ਬਾਰ੍ਹਵੀਂ ਜਮਾਤ ਦੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਤੀਜਿਆਂ ਦੇ ਵਿੱਚ ਬਰਨਾਲਾ ਦੇ ਸਹਿਣਾ ਪਿੰਡ ਦੀ ਵਿਦਿਆਰਥਣ ਸ਼ਹਿਨਾਜ਼ ਪੂਰੇ ਪੰਜਾਬ ਦੇ ਵਿੱਚੋਂ ਪੰਜਵੇਂ ਸਥਾਨ ਤੇ ਰਹੀ ਹੈ ਤੇ ਉਸਨੇ ਪੰਜ ਸੌ ਦੇ ਵਿੱਚੋਂ ਚਾਰ ਸੌ ਚੁਰਾਨਵੇਂ ਅੰਕ ਹਾਸਲ ਕੀਤੇ ਨੇ ਤੇ ਸ਼ਹਿਨਾਜ਼ ਦੀ ਇਸ ਉਪਲਬਧੀ ਉੱਤੇ ਪੂਰਾ ਪਰਿਵਾਰ, ਪਿੰਡ ਦੇ ਲੋਕ ਤੇ ਉਸਦੇ ਅਧਿਆਪਕ ਮਾਣ ਮਹਿਸੂਸ ਕਰ ਰਹੇ ਨੇ ਤੇ ਬਰਨਾਲਾ ਦੇ ਡਿਪਟੀ ਕਮਿਸ਼ਨਰ ਵੱਲੋਂ ਵੀ ਵਿਦਿਆਰਥਣ ਦੀ ਪ੍ਰਾਪਤੀ ਦੇ ਲਈ ਪ੍ਰਸ਼ੰਸਾ ਕੀਤੀ ਹੈ ਤੇ ਉਸ ਦਾ ਸਨਮਾਨ ਵੀ ਕੀਤਾ ਹੈ। ਵਿਦਿਆਰਥਣ ਸ਼ਹਿਨਾਜ਼ ਦੇ ਮੁਤਾਬਿਕ ਉਸਨੇ ਬਾਰ੍ਹਵੀਂ ਜਮਾਤ ਦੀ ਪੜ੍ਹਾਈ ਸਹਿਣਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤੋਂ ਕੀਤੀ ਹੈ ਤੇ ਪੰਜਾਬ ਦੇ ਮੈਰਿਟ ਦੇ ਵਿੱਚ ਉਸ ਦਾ ਪੰਜਵਾਂ ਸਥਾਨ ਆਇਆ ਹੈ ਤੇ ਉਸ ਦਾ ਸਿਹਰਾ ਉਸਨੇ ਆਪਣੇ ਅਧਿਆਪਕਾਂ, ਮਾਤਾ-ਪਿਤਾ ਤੇ ਪੂਰੇ ਪਿੰਡ ਨੂੰ ਦਿੱਤਾ ਹੈ।
ਮੇਰੇ ਜਦੋਂ ਨਤੀਜਾ ਆਇਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਬਟ ਮੈਨੂੰ ਥੋੜ੍ਹੀ ਜ਼ਿਆਦਾ ਉਮੀਦ ਸੀ, ਪਰ ਪੰਜ ਨੰਬਰ ਮੇਰੇ ਪ੍ਰੈਕਟੀਕਲ ਦੇ ਕੱਟ ਜਾਣ ਕਾਰਨ ਮੈਂ ਟੋਪ ਕਰਨ ਕੰਨੀਓ ਰਹਿ ਗਈ, ਬਟ ਮੈਨੂੰ ਪੂਰੀ ਉਮੀਦ ਸੀ ਕਿ ਮੈਂ ਟੋਪ ਕਰਾਂ।
ਕੀ ਸੋਚ ਰੱਖਦੇ ਹੋ ਅੱਗੇ ਕੀ ਬਣਨਾ ਚਾਹੁੰਦੇ ਹੋ?
ਮੈਂ ਜੁਡੀਸ਼ੀਅਲ ਸਰਵਿਸਿਜ਼ ਜੁਆਇਨ ਕਰਨਾ ਚਾਹੁੰਦੀ ਹਾਂ।
ਜਿਵੇਂ ਤੁਹਾਨੂੰ ਲ- ਜਿਵੇਂ ਲੱਗਿਆ ਕਿ ਪਾਪਾ ਜਿਵੇਂ ਤੁਹਾਡੇ ਮਿਹਨਤ ਕਰਕੇ ਤੁਹਾਡਾ ਅ, ਬੱਚ- ਤੁਹਾਨੂੰ ਤਿੰਨ ਅ, ਭਾਈ ਭੈਣ ਨੂੰ ਪਾਲਦੇ ਨੇ, ਕੀ ਸੋਚ ਰੱਖਦੇ ਹੋ ਕਿ ਪਰ ਪਾਪਾ ਬਾਰੇ ਵੀ ਕਿ ਪਾਪਾ ਇੰਨੀ ਮਿਹਨਤ ਕਰਦੇ ਨੇ?
ਹਾਂਜੀ। ਪਾਪਾ ਵੱਲੋਂ ਤਾਂ ਮੈਨੂੰ ਫੁੱਲ ਸਪੋਰਟ ਮਿਲਦੀ ਰਹੀ ਹੈਗੀ ਅਤੇ ਉਹ ਕਦੇ ਵੀ ਸਾਡੀਆਂ ਖੁਆਇਸ਼ਾਂ ਨੂੰ ਪੂਰਾ ਕਰਨ ਤੋਂ ਪਿੱਛੇ ਨਹੀਂ ਹਟਦੇ ਅਤੇ ਅੱਗੇ ਵੀ ਉਹ ਮੈਨੂੰ ਪੂਰੀ ਸਪੋਰਟ ਕਰਦੇ ਆ ਵੀ ਮੈਂ ਜਿਹੜੀ ਵੀ ਲਾਈਨ 'ਚ ਵੀ ਜਾਣਾ ਚਾਹੁੰਦੀ ਹਾਂ, ਉਹਨਾਂ ਵੱਲੋਂ ਮੈਨੂੰ ਫੁੱਲ ਸਪੋਰਟ ਮਿਲ ਰਹੀ ਆ।
ਕੀ ਲੱਗਦਾ ਜਿਵੇਂ ਆਪਾਂ ਸ- ਕਹਿੰਦੇ ਹੁੰਦੇ ਕਿ ਪਾਪਾ ਆਪਦੀ ਮਿਹਨਤ ਨਾਲ ਸਾਰੀ ਤੁਹਾਡੀ ਖੁਆਇਸ਼ ਪੂਰੀ ਕਰ ਰਹੇ, ਤੁਸੀਂ ਵੀ ਉਹ ਨਹੀਂ ਕਰੋਗੇ?
ਹਾਂ, ਹਾਂਜੀ।
ਤੁਸੀਂ ਵੀ ਕਰੋਗੇ?
ਹਾਂਜੀ, ਮੈਨੂੰ ਪੂਰੀ ਉਮੀਦ ਆ ਮੈਂ ਉਹਨਾਂ ਦੀਆਂ ਉਮੀਦਾਂ 'ਤੇ ਖਰੀ ਉਤਰੂੰਗੀ।
ਕੀ ਅੱਗੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਪੜ੍ਹਨਾ ਚਾਹੀਦਾ ਹੈ?
ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਣੇ ਮਾਤਾ ਪਿਤਾ, ਆਪਣੇ ਟੀਚਰਾਂ ਤੋਂ, ਟੀਚਰਾਂ ਨੂੰ ਤੁਹਾਡੇ ਤੋਂ ਬਹੁਤ ਉਮੀਦਾਂ ਨੇ, ਤਾਂ ਤੁਸੀਂ ਉਹਨਾਂ ਦੀਆਂ ਉਮੀਦਾਂ 'ਤੇ ਖਰੇ ਉਤਰਨਾ ਹੈਗਾ, ਰੱਜ ਕੇ ਪੜ੍ਹਨਾ ਗਾ, ਵਧਣਾ ਫੁੱਲਣਾ ਗਾ।
ਸ਼ਹਿਨਾਜ਼ ਦੇ ਪਿਤਾ ਦੇ ਮੁਤਾਬਿਕ ਉਹ ਰੇਹੜੀ ਕਿਰਾਏ ਤੇ ਲੈ ਕੇ ਵਾਹੁੰਦੇ ਨੇ ਤੇ ਆਪਣੇ ਪੂਰੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ ਤੇ ਉਹਨਾਂ ਦੇ ਤਿੰਨ ਬੱਚੇ ਨੇ ਜਿਨ੍ਹਾਂ ਨੂੰ ਉਹ ਸਰਕਾਰੀ ਸਕੂਲ ਦੇ ਵਿੱਚ ਪੜ੍ਹਾ ਰਹੇ ਨੇ।
ਘਰ ਦੇ ਵੀਰੇ ਇੱਕ ਮੈਂ ਬਿਲਕੁਲ ਨਾਰਮਲ ਪਰਿਵਾਰ ਚੋਂ ਹਾਂ। ਮੈਂ ਇੱਕ ਮੋਟਰਸਾਈਕਲ ਵਾਲੀ ਰੇਹੜੀ ਚਲਾਉਂਦਾ ਅਤੇ ਆਪਣੇ ਘਰ ਦਾ ਗੁਜ਼ਾਰਾ ਚਲਾਉਣਾ। ਮੇਰੇ ਤਿੰਨ ਬੱਚੇ ਨੇ ਅਤੇ ਤਿੰਨਾਂ ਨੂੰ ਮੈਂ ਵਧੀਆ ਪੜ੍ਹਾ ਰਿਹਾ, ਬਲਕਿ ਸਰਕਾਰੀ ਸਕੂਲ 'ਚ ਪੜ੍ਹਦੇ ਨੇ। ਬੇਟੀ ਨੇ ਵੀਰੇ ਜਦੋਂ ਰਿਜ਼ਲਟ ਆਇਆ, ਦੂਜੇ ਦਿਨ ਸਾਨੂੰ ਪਤਾ ਲੱਗਿਆ ਵੀ ਨਾਈਨਟੀ ਨਾਈਨ ਪਰਸੈਂਟ ਨੰਬਰ ਨੇ, ਨਹੀਂ ਤਾਂ ਹੰਡਰਡ ਪਰਸੈਂਟ ਦੇ ਸੀਗੇ ਜੀ। ਉਹ ਵੀ ਪ੍ਰੈਕਟੀਕਲ 'ਚ ਉਹਦੇ ਪੰਜ ਨੰਬਰ ਕੱਟੇ ਗਏ ਜੀ, ਬਹੁਤ ਦੁੱਖ ਲੱਗਿਆ ਉਹਦਾ ਗੱਲ ਦਾ। ਇਹ ਔਖਾ ਤਾਂ ਚਲੋ ਹੁੰਦਾ ਹੈ ਨਾ, ਪਰ ਫਿਰ ਵੀ ਬੱਚਿਆਂ ਦੀ ਖੁਸ਼ੀ ਵਾਸਤੇ ਅਸੀਂ ਕਦੇ ਵੀ ਪਿੱਛੇ ਨਹੀਂ ਹਟਦੇ ਹੈਗੇ। ਅੱਗੇ ਫਿਰ ਜਿਵੇਂ ਚਾਹਣਗੇ ਉਵੇਂ ਪੜ੍ਹਾਵਾਂਗੇ ਇਹਨਾਂ ਨੂੰ। ਪਿੰਡ ਵੱਲੋਂ ਪੂਰਾ ਸਪੋਰਟ ਹੈ, ਸਕੂਲ ਵੱਲੋਂ ਪੂਰੀ ਫੁੱਲ ਸਪੋਰਟ ਹੈ। ਬਹੁਤ ਜ਼ਿਆਦਾ ਖੁਸ਼ੀ ਹੋਈ ਵੀਰੇ।
ਇਸ ਮੌਕੇ ਬਰਨਾਲਾ ਦੇ ਡਿਪਟੀ ਕਮਿਸ਼ਨਰ ਟੀ ਬੈਨਤ ਨੇ ਜਾਣਕਾਰੀ ਦਿੱਤੀ ਕਿ ਬਾਰ੍ਹਵੀਂ ਜਮਾਤ ਦੇ ਨਤੀਜਿਆਂ ਦੇ ਵਿੱਚ ਬਰਨਾਲਾ ਜ਼ਿਲ੍ਹੇ ਤੋਂ ਹਰਸੀਰਤ ਕੌਰ ਪਹਿਲੇ ਸਥਾਨ ਤੇ ਤੇ ਸ਼ਹਿਨਾਜ਼ ਪੰਜਵੇਂ ਸਥਾਨ ਤੇ ਰਹੀ ਹੈ ਤੇ ਇਹਨਾਂ ਬੱਚੀਆਂ ਦੇ ਮਾਤਾ-ਪਿਤਾ ਨੂੰ ਬੁਲਾ ਕੇ ਤੇ ਇਹਨਾਂ ਬੱਚੀਆਂ ਦਾ ਸਨਮਾਨ ਕੀਤਾ ਗਿਆ ਹੈ ਤੇ ਇਹਨਾਂ ਬੱਚੀਆਂ ਤੋਂ ਇਹ ਵੀ ਜਾਣਕਾਰੀ ਲਈ ਗਈ ਹੈ ਕਿ ਉਹਨਾਂ ਕਿੰਨੀ ਮਿਹਨਤ ਕੀਤੀ ਹੈ ਤਾਂ ਕਿ ਉਹ ਹੋਰਾਂ ਬੱਚਿਆਂ ਲਈ ਆਦਰਸ਼ ਬਣ ਸਕਣ।
ਜ਼ਿਲ੍ਹਾ ਬਰਨਾਲਾ ਦੇ ਜਿਹੜੇ ਬਾਰ੍ਹਵੀਂ ਜਮਾਤ ਦੇ ਜਿਹੜੇ ਰਿਜ਼ਲਟ ਆਏ ਸੀ, ਉਹਦੇ ਵਿੱਚ ਸਾਡੇ ਟੌਪਰ ਨੇ ਹਰਸੀਰਤ ਕੌਰ, ਸ਼ਹਿਨਾਜ਼, ਮੋਹਿਨੀ ਤੇ ਸੁਖਪ੍ਰੀਤ ਕੌਰ।
ਉਹਨਾਂ ਦੀ ਅਸੀਂ ਉਹਨਾਂ ਦੀ ਤੇ ਉਹਨਾਂ ਦੀ ਪੇਰੈਂਟਸ ਦਾ ਅਸੀਂ ਫੈਲੀਸਿਟੇਸ਼ਨ ਸਨਮਾਨ ਕਰਾਇਆ ਗਿਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ। ਸਾਡਾ ਇਹੀ ਮਕਸਦ ਸੀ ਉਹਨਾਂ ਤੋਂ ਸਮਝੀਏ ਕਿ ਇਹ ਕਿਵੇਂ ਸਕਸੀਡ ਕਰਤਾ ਤੇ ਇਹਦੇ ਨਾਲ ਨਾਲ ਇਹ ਬਾਕੀ ਬੱਚੇ ਵਾਸਤੇ ਵੀ ਜ਼ਿਲ੍ਹਾ ਦੇ ਵਿੱਚ ਉਹ ਰੋਲ ਮਾਡਲ ਬਣਨ। ਤੇ ਮੇਰੇ ਲੈਵਲ ਤੇ ਤੇ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਸਾਰੇ ਨੂੰ ਕੰਗ੍ਰੈਚੁਲੇਟ ਕਰਤਾ ਤੇ ਇਹਨਾਂ ਦੀ ਇਹ ਸੀ ਜਿਹੜੀ ਵੀ ਇਹਨਾਂ ਦੀ ਪੈਸ਼ਨ ਹੈ, ਡ੍ਰੀਮ ਹੈ, ਉਹ ਅਚੀਵ ਕਰਨ। ਤੇ ਇਹਨਾਂ ਦੀ ਸਾਰੀ ਪ੍ਰਸ਼ਾਸਨ ਲੈਵਲ ਤੇ ਵੀ ਜਦੋਂ ਵੀ ਇਹਨਾਂ ਨੂੰ ਕੋਈ ਲੋੜ ਪੈਂਦੀ, ਅਸੀਂ ਸਾਰੇ ਤਿਆਰ ਨੇ ਕੋਈ ਵੀ ਹੈਲਪ ਕਰਨ ਵਾਸਤੇ। ਇਹ ਸਾਡੇ ਵਾਸਤੇ ਮਾਣ ਦੀ ਗੱਲ ਹੈ ਜੀ, ਛੋਟੇ ਜ਼ਿਲ੍ਹੇ ਹੋਣ ਹੋਣ ਦੇ ਬਾਵਜੂਦ ਸਾਡੇ ਟੌਪਰਸ ਵਿੱਚੋਂ ਪੰਜ ਚਾਰ ਲੜਕੀਆਂ ਸਾਡੇ ਟੌਪਰਸ ਨੇ। ਇਹ ਸਾਡੇ ਵਾਸਤੇ, ਡੀਓ ਮੈਡਮ ਵਾਸਤੇ ਤੇ ਸਿੱਖਿਆ ਮਹਿਕਮੇ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿਲ੍ਹਾ ਬਰਨਾਲੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਵਾਸਤੇ ਵੀ ਇਹ ਮਾਣ ਦੀ ਗੱਲ ਹੈ ਕਿ ਸਾਰੇ ਦੇ ਸਾਰੇ ਕੁੜੀਆਂ ਨੇ। ਤੇ ਜਿਵੇਂ ਸਰਕਾਰ ਵੱਲੋਂ ਵੀ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਚਲਾ ਰਹੀ, ਤੇ ਸਾਡਾ ਇਹ ਕੋਸ਼ਿਸ਼ ਰਹੂਗੀ ਅਸੀਂ ਉਹਨਾਂ ਨੂੰ ਰੋਲ ਮਾਡਲ ਬਣਾ ਕੇ ਬਾਕੀ ਬੱਚਿਆਂ ਨੂੰ ਵੀ ਅਸੀਂ ਮੋਟੀਵੇਟ ਕਰੀਏ ਕਿ ਮਿਹਨਤ ਦੇ ਨਾਲ ਫਿਰ ਉਹ ਰਿਜ਼ਲਟ ਵੀ ਮਿਲਦੇ ਤੇ ਸਫਲ ਮਿਲਦੇ।
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।